ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਤੁਹਾਨੂੰ ਬਣਾਵਾਂ ਬਣਾਉਣੇ ਸਿਖਾਵਾਂਗੇ ਦਹੀ ਭੱਲੇ, ਜਿਹਦੇ ਵਾਸਤੇ ਆਪਾਂ ਲੈਣੀ ਹੈ ਇਹ ਉੜਦ ਦੀ ਦਾਲ ਹੁੰਦੀ ਹੈ, ਇਹਨੂੰ ਧੋਤੀ ਮਾਂ ਦੀ ਦਾਲ ਵੀ ਕਹਿ ਦਿੰਦੇ ਨੇ। ਤੇ ਇਹਨੂੰ ਆਪਾਂ ਇੱਕ ਕੌਲੀ ਲਵਾਂਗੇ, ਇੱਕ ਕੌਲੀ ਲੈ ਕੇ ਆਪਾਂ ਇਹਨੂੰ ਵਾਸ਼ ਕਰਾਂਗੇ ਚੰਗੀ ਤਰ੍ਹਾਂ। ਵਾਸ਼ ਕਰਕੇ ਫਿਰ ਆਪਾਂ ਇਹਨੂੰ ਭਿਓਵਾਂਗੇ। ਦੇਖੋ, ਇਹ ਵਾਲੀ ਦਾਲ ਹੁੰਦੀ ਹੈ, ਇਹ ਮਾਹਾਂ ਦੀ ਜਿਹੜੀ ਦਾਲ ਹੁੰਦੀ ਹੈ ਨਾ, ਉਹ ਜਿਹੜੀ ਛਿਲਕਾ ਉਤਰਿਆ ਹੋਇਆ ਦਾਲ ਹੁੰਦੀ ਹੈ ਇਹ। ਇਹਨੂੰ ਆਪਾਂ ਬਾਊਲ ਦੇ ਵਿੱਚ ਪਾ ਲੈਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਫਿਰ ਇਹਨੂੰ ਆਪਾਂ ਛੇ ਘੰਟੇ ਲਈ ਭਿੱਜ ਭਿਉਂ ਕੇ ਧਰਨਾ ਏ। ਫਿਰ ਛੇ ਘੰਟੇ ਨਾਲ ਇਹ ਸੌਫਟ ਹੋ ਜੂਗੀ। ਜੇ ਸਰਦੀਆਂ ਦੇ ਵਿੱਚ ਬਣਾਉਣੇ ਆ ਤਾਂ ਸਰਦੀਆਂ ਦੇ ਵਿੱਚ ਬਾਰਾਂ ਘੰਟੇ ਜ਼ਰੂਰ ਭਿਉਂ ਕੇ ਰੱਖੋ, ਗਰਮੀਆਂ 'ਚ ਚਾਰ ਤੋਂ ਛੇ ਘੰਟੇ ਬਹੁਤ ਹੁੰਦੇ ਨੇ, ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਫਿਰ ਗਰਮੀ ਜਲਦੀ ਫੁੱਲ ਜਾਂਦੀ ਹੈ ਦਾਲ ਹੈ, ਛੋਲੇ ਹੈ, ਜੋ ਵੀ ਆਪਾਂ ਭਿਉਂਦੇ ਹਾਂ। ਅਤੇ ਜਿਹੜੀ ਸਰਦੀ ਦੇ ਵਿੱਚ ਥੋੜ੍ਹੀ ਲੇਟ ਪ੍ਰੋਸੈਸ ਹੁੰਦਾ। ਇਸ ਕਰਕੇ ਹੁਣ ਆਪਾਂ ਪਹਿਲਾਂ ਆਪਾਂ ਦਾਲ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਤੁਹਾਨੂੰ ਇਹਨੂੰ ਭਿਉਂ ਕੇ ਦਿਖਾਉਂਦੇ ਹਾਂ। ਦਾਲ ਆਪਾਂ ਆਪਣੀ ਧੋ ਲਈ, ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਪਾਣੀ ਪਾ ਕੇ ਨਾ ਆਪਾਂ ਇਹਨੂੰ, ਹੁਣ ਗਰਮੀ ਦਾ ਮੌਸਮ ਹੈ, ਆਪਾਂ ਇਹਨੂੰ ਚਾਰ ਤੋਂ ਪੰਜ ਘੰਟੇ ਵਾਸਤੇ ਭਿਉਂ ਕੇ ਧਰ ਦਾਂਗੇ। ਹੁਣ ਇਹਨੂੰ ਆਪਾਂ ਢੱਕ ਦਿੰਨੇ ਹਾਂ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਜਵੇ ਦਾਲ। ਹਾਂਜੀ, ਦੇਖੋ, ਜਿਹੜੀ ਆਪਾਂ ਦਾਲ ਤੁਹਾਨੂੰ ਦਿਖਾਈ ਸੀ ਨਾ, ਭਿਉਂ ਕੇ ਰੱਖੀ ਸੀਗੀ, ਇਹਨੂੰ ਛੇ ਘੰਟੇ ਹੋ ਗਏ। ਦੇਖੋ, ਇਹ ਫੁੱਲ ਵੀ ਗਈ ਤੇ ਇਹ ਸੌਫਟ ਵੀ ਹੋ ਗਈ ਦਾਲ। ਦੇਖੋ, ਹੁਣ ਆਪਾਂ ਇਹਨੂੰ ਜਿਹੜਾ ਇਹਦਾ ਪਾਣੀ ਹੈ ਨਾ, ਇਹਨੂੰ ਐਵੇਂ ਮਸਲ ਕੇ ਧੋ ਕੇ ਫਿਰ ਇਹਨੂੰ ਕੱਲੀ ਨੂੰ ਆਪਾਂ ਦਾਲ ਨੂੰ ਇਹਦੇ ਵਿੱਚ ਬੀਟ ਕਰਾਂਗੇ ਗ੍ਰਾਈਂਡਰ ਦੇ ਵਿੱਚ। ਹੁਣ ਆਪਾਂ ਦਾਲ ਨੂੰ ਇਹਦੇ ਵਿੱਚ ਪਾਵਾਂਗੇ ਆਪਣੇ ਗ੍ਰਾਈਂਡਰ ਦੇ ਵਿੱਚ। ਗ੍ਰਾਈਂਡਰ ਦੇ ਵਿੱਚ ਪਾ ਕੇ, ਜ਼ਿਆਦਾ ਨਹੀਂ ਪਾਉਣੀ ਹੈਗੀ, ਇੱਕੋ ਵਾਰੀ 'ਚ ਥੋੜ੍ਹੀ ਥੋੜ੍ਹੀ ਪਾ ਕੇ ਨਾ ਆਪਾਂ ਬੀਟ ਕਰਨੀ ਹੈ, ਕਿਉਂਕਿ ਆਪਾਂ ਇਹਦਾ ਪੂਰਾ ਸਮੂਥ ਪੇਸਟ ਬਣਾਉਣਾ ਹੈ। ਇਹਨੂੰ ਪਹਿਲਾਂ ਆਪਾਂ ਗ੍ਰਾਈਂਡ ਕਰਕੇ ਦੇਖਦੇ ਹਾਂ। ਦੇਖੋ, ਹਲੇ ਵੀ ਨਾ ਇਹ ਐਵੇਂ ਥੋੜ੍ਹੀ ਹਾਰਡ ਜਿਹੀ ਲੱਗ ਰਹੀ ਹੈ ਨਾ, ਥੋੜ੍ਹੀ ਥਿੱਕ ਹੈ ਜ਼ਿਆਦਾ। ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਐਵੇਂ ਬੀਟ ਕਰਦੇ ਜਾਣਾ ਅਤੇ ਇਹਦਾ ਸਮੂਥ ਪੇਸਟ ਬਣਾ ਲੈਣਾ ਐਵੇਂ। ਦੇਖੋ ਜੀ, ਦਾਲ ਆਪਣੀ ਬੀਟ ਹੋ ਚੁੱਕੀ ਹੈ ਜਿਵੇਂ ਦੀ ਆਪਾਂ ਨੂੰ ਚਾਹੀਦੀ ਸੀ। ਆਪਾਂ ਇਹਦਾ ਸਮੂਥ ਪੇਸਟ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ ਦਾ ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਹਿੰਗ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟਣਾ ਏ, ਪੂਰੀ ਐਨ ਚੰਗੀ ਤਰ੍ਹਾਂ। ਇੱਧਰ ਵੀ ਦੇਖ ਲਓ, ਇੱਧਰ ਆਪਾਂ ਤੇਲ ਰੱਖ ਲਿਆ ਜਿਹੜਾ ਆਪਾਂ ਗਰਮ ਹੋਣਾ ਰੱਖਤਾ ਤਾਂ ਕਿ ਇਹਦਾ ਕੱਚਾਪਨ ਉਹ ਨਿਕਲ ਜਾਵੇ। ਆਪਾਂ ਸਿੰਮ ਤੇ ਰੱਖਤਾ ਜਾਨੂੰ ਆਪਣੇ ਇੱਧਰਲੇ ਸਮਾਨ ਦੀ ਤਿਆਰੀ ਹੋਊਗੀ। ਹੁਣ ਪਹਿਲਾਂ ਤਾਂ ਆਪਾਂ ਇਹਨੂੰ ਐਵੇਂ ਚਮਚ ਦੀ ਸਹਾਇਤਾ ਨਾਲ ਇਹਨੂੰ ਮਿਕਸ ਕਰ ਲੈਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕੋ ਉਹਦੇ ਵਿੱਚ ਫੈਂਟਣਾ, ਇਹ ਨਹੀਂ ਹੈਗਾ ਕਦੇ ਇੱਧਰ ਨੂੰ ਤੇ ਕਦੇ ਉੱਧਰ ਨੂੰ, ਐਵੇਂ ਨਹੀਂ ਫੈਂਟਣਾ ਹੈਗਾ, ਇੱਕ ਸਾਈਡ 'ਚ ਫੈਂਟਣਾ। ਦੇਖੋ, ਜਿੰਨਾ ਤੁਸੀਂ ਇਹਨੂੰ ਫੈਂਟੋਗੇ ਨਾ ਚੰਗੀ ਤਰ੍ਹਾਂ, ਉਨੇ ਤੁਹਾਡੇ ਭੱਲੇ ਜ਼ਿਆਦਾ ਫਲਫੀ ਬਣਨਗੇ ਅਤੇ ਬਹੁਤ ਜ਼ਿਆਦਾ ਟੇਸਟੀ ਬਣਨਗੇ। ਇਹਨੂੰ ਐਵੇਂ ਪੰਜ ਮਿੰਟ ਪਰ ਲਗਾਤਾਰ ਇਹਨੂੰ ਫੈਂਟਿਓ ਤਾਂ ਕਿ ਤੁਹਾਡੇ ਭੱਲੇ ਆ ਜਿਹੜੇ ਬਹੁਤ ਜ਼ਿਆਦਾ ਸੌਫਟ ਬਣ ਤੇ ਫਲਫੀ ਬਣ। ਜਿਹੜਾ ਆਪਣਾ ਭੱਲਿਆਂ ਵਾਲਾ ਆਪਾਂ ਨੂੰ ਚਾਹੀਦਾ ਹੈ ਬੇਸ, ਉਹ ਚੰਗੀ ਤਰ੍ਹਾਂ ਤਿਆਰ ਹੈ। ਹੁਣ ਆਪਾਂ ਇੱਧਰ ਇੱਕ ਬਾਊਲ ਦੇ ਵਿੱਚ ਲੈ ਲਿਆ ਠੰਡਾ ਪਾਣੀ। ਇਹਦੇ ਵਿੱਚ ਹੁਣ ਆਪਾਂ ਨਾ ਇਹਦੇ ਵਿੱਚੋਂ ਥੋੜ੍ਹਾ ਜਿਹਾ ਐਵੇਂ ਇਹਦੇ ਵਿੱਚ ਪਾ ਕੇ ਦੇਖਾਂਗੇ। ਦੇਖੋ, ਇਹਦੇ ਵਿੱਚ ਪਾਉਣ ਦਾ ਮਤਲਬ ਇਹ ਹੁੰਦਾ ਵੀ ਆਪਾਂ ਨੂੰ ਪਤਾ ਲੱਗ ਜਾਵੇ ਆਪਣੇ ਭੱਲਿਆਂ ਵਾਸਤੇ ਤਿਆਰ ਹੈ ਇਹ ਬੈਟਰ। ਹੁਣ ਦੇਖੋ, ਜੇ ਤਾਂ ਇਹ ਬੈਟਰ ਥੱਲੇ ਬੈਠ ਜਾਂਦਾ, ਫਿਰ ਤੁਹਾਡਾ ਇਹ ਬੈਟਰ ਹਲੇ ਚੰਗੀ ਤਰ੍ਹਾਂ ਤਿਆਰ ਨਹੀਂ ਸੀ। ਹੁਣ ਇਹ ਉੱਪਰ ਤੈਰ ਰਿਹਾ ਨਾ, ਤਾਂ ਸਮਝ ਲਓ ਵੀ ਭੱਲੇ ਤੁਹਾਡੇ ਬਹੁਤ ਵਧੀਆ ਬਣਨਗੇ। ਐਵੇਂ ਉੱਤੇ ਤੈਰਨਾ ਚਾਹੀਦਾ ਪਾਣੀ ਦੇ, ਤਾਂ ਇਹ ਭੱਲਿਆਂ ਵਾਸਤੇ ਬਿਲਕੁਲ ਤਿਆਰ ਹੈ ਬੈਟਰ। ਦਾਲ ਦੇਖੋ ਪਹਿਲਾਂ ਆਪਾਂ ਫੈਂਟ ਲਈ ਸੀਗੀ, ਪਰ ਫਿਰ ਵੀ ਜਦੋਂ ਵੀ ਤੁਸੀਂ ਉਹਦੇ ਵਿੱਚ ਤੇਲ ਦੇ ਵਿੱਚ ਭੱਲਿਆਂ ਭੱਲੇ ਬਣਾਉਣੇ ਆ ਨਾ, ਤਾਂ ਇੱਕ ਵਾਰੀ ਫਿਰ ਤੁਸੀਂ ਦਾਲ ਨੂੰ ਹਿਲਾਉਣਾ ਜ਼ਰੂਰ ਹੈ। ਹੁਣ ਆਪਾਂ ਚਮਚ ਦੀ ਸਹਾਇਤਾ ਨਾਲ ਆਪਣੇ ਭੱਲਿਆਂ ਨੂੰ ਇਹਦੇ ਵਿੱਚ ਪਾਉਂਦੇ ਜਾਵਾਂਗੇ ਤਲਣ ਵਾਸਤੇ। ਦੇਖੋ, ਐਵੇਂ ਤੁਸੀਂ ਸਾਰੇ ਭੱਲੇ ਇਹਦੇ ਵਿੱਚ ਪਾ ਲੈਣੇ ਨੇ ਤਾਂ ਕਿ ਆਪਣਾ ਭੱਲਿਆਂ ਨੂੰ ਫਰਾਈ ਕਰ ਸਕੀਏ। ਤੇਲ ਹੈ ਜਿਹੜਾ ਉਹ ਤੁਹਾਡਾ ਫੁੱਲ ਗਰਮ ਹੋਣਾ ਚਾਹੀਦਾ, ਇਹ ਨਹੀਂ ਹੈਗਾ ਵੀ ਠੰਡਾ ਜਿਹਾ ਹੋਵੇ, ਨਹੀਂ ਤਾਂ ਵਿੱਚ ਤੇਲ ਵੜ ਜਾਣਾ ਫਿਰ ਭੱਲਿਆਂ ਦੇ। ਭੱਲਿਆਂ ਦਾ ਕਲਰ ਦੇਖੋ ਆਪਾਂ ਨੂੰ ਐਵੇਂ ਦਾ ਚਾਹੀਦਾ, ਗੋਲਡਨ ਬਰਾਊਨ। ਇਹਨੂੰ ਜ਼ਿਆਦਾ ਹੋਰ ਜ਼ਿਆਦਾ ਨਹੀਂ ਆਪਾਂ ਸੇਕਣਾ ਹੈਗਾ, ਨਹੀਂ ਤਾਂ ਫਿਰ ਇਹ ਕਾਲੇ ਜਿਹੇ ਹੋ ਜਾਣਗੇ, ਉਵੇਂ ਦੇ ਭੱਲੇ ਨਹੀਂ ਵਧੀਆ ਲੱਗਦੇ ਹੈਗੇ। ਦੇਖੋ, ਆਪਾਂ ਇਹਨੂੰ ਹੁਣ ਐਵੇਂ ਇੱਕ ਪਲੇਟ ਦੇ ਵਿੱਚ ਆਪਾਂ ਬਟਰ ਪੇਪਰ ਵਿਛਾ ਲਿਆ ਤਾਂ ਕਿ ਜਿਹੜਾ ਆਇਲ ਹੈ ਇਹਨਾਂ ਦਾ ਐਕਸਟਰਾ ਉਹ ਇਹਦੇ ਵਿੱਚ ਆ ਜਾਵੇ। ਐਵੇਂ ਆਪਾਂ ਪਹਿਲਾਂ ਸਾਰੇ ਭੱਲੇ ਆਪਣੇ ਬਣਾ ਕੇ ਤਿਆਰ ਕਰ ਲੈਣੇ ਨੇ। ਭੱਲੇ ਜਿਹੜੇ ਆਪਾਂ ਬਣਾਏ ਨੇ ਉਹ ਆਪਾਂ ਪਾਣੀ ਦੇ ਵਿੱਚ ਡਿੱਪ ਕੀਤੇ ਸੀਗੇ। ਹੁਣ ਆਪਾਂ ਭੱਲੇ ਨੂੰ ਐਵੇਂ ਚੱਕਣਾ, ਭੱਲੇ ਨਾ ਦੋਨੇ ਹੱਥਾਂ ਦੀ ਮਦਦ ਦੇ ਨਾਲ ਆਪਾਂ ਹਲਕਾ ਜਿਹਾ ਐਵੇਂ ਇਹਦੇ ਚੋਂ ਪਾਣੀ ਨਿਚੋੜ ਦੇਣਾ। ਨਿਚੋੜਤਾ, ਇਹਨੂੰ ਐਵੇਂ ਰੱਖ ਲਓ। ਐਵੇਂ ਜਿੰਨੇ ਤੁਸੀਂ ਭੱਲੇ ਪਲੇਟ ਦੇ ਵਿੱਚ ਰੱਖਣੇ ਨੇ, ਦੋ ਰੱਖਣੇ ਆ, ਤਿੰਨ ਰੱਖਣੇ ਆ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਹੈ ਨਾ, ਤੁਸੀਂ ਉਨੇ ਰੱਖ ਸਕਦੇ ਹੋ। ਅਤੇ ਮੈਂ ਇਹਦੇ ਵਿੱਚ ਚਾਰ ਭੱਲੇ ਰੱਖੂੰਗੀ, ਕਿਉਂਕਿ ਆਪਾਂ ਇਹਦੇ ਵਿੱਚ ਪਾਪੜੀ ਨਹੀਂ ਨਾ ਪਾਈ ਹੈਗੀ, ਉਹਦੇ ਕਰਕੇ ਮੈਂ ਇਹਦੇ ਵਿੱਚ ਰੱਖਿਆ ਚਾਰ ਭੱਲੇ। ਇਹਦੇ ਵਿੱਚ ਉਸ ਤੋਂ ਬਾਅਦ ਵਿੱਚ ਮੈਂ ਪਾਉਂਗੀ ਦਹੀਂ। ਦਹੀਂ ਹੈ ਨਾ ਜਿਹੜਾ, ਇਹ ਮਿੱਠਾ ਦਹੀਂ ਹੈ, ਨੋਰਮਲ ਦਹੀਂ, ਦੂਜਾ ਦਹੀਂ ਨਹੀਂ ਹੈਗਾ ਫਿੱਕਾ। ਹੁਣ ਆਪਾਂ ਇਹਦੇ ਵਿੱਚ ਪਾਤਾ ਦਹੀਂ। ਉਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਚਟਨੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇਮਲੀ ਦੀ ਚਟਨੀ। ਇਹ ਇਮਲੀ ਦੀ ਚਟਨੀ ਪਾਤੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਨਾ ਜੀਰਾ, ਮੈਂ ਤਵੇ ਦੇ ਉੱਤੇ ਭੁੰਨ ਕੇ ਨਾਲ ਦੀ ਨਾਲ ਹੁਣ ਇੱਥੇ ਕੁੱਟਿਆ ਸੀਗਾ, ਇਹ ਆਪਾਂ ਜੀਰਾ ਪਾਊਡਰ ਪਾਵਾਂਗੇ। ਜੀਰੇ ਪਾਊਡਰ ਨਾਲ ਬਹੁਤ ਜ਼ਿਆਦਾ ਟੇਸਟ ਵਧੀਆ ਹੋ ਜਾਂਦਾ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ। ਉਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਇੱਕ ਇਹਦੇ ਵਿੱਚ ਜਿਹੜਾ ਕੈਚ ਦਾ ਆਉਂਦਾ ਨਾ ਰਾਇਤਾ ਮਸਾਲਾ, ਥੋੜ੍ਹਾ ਜਿਹਾ ਮੈਂ ਉਹ ਪਾ ਰਹੀ ਹਾਂ। ਹੁਣ ਆਪਾਂ ਇਹਦੇ ਉੱਤੋਂ ਤੋਂ ਫਿਰ ਥੋੜ੍ਹਾ ਜਿਹਾ ਦਹੀਂ ਪਾ ਦਾਂਗੇ।
ਦੇਖੋ, ਦਹੀਂ ਮਿੱਠਾ, ਉਹੀ ਸੇਮ ਪ੍ਰੋਸੈਸ, ਥੋੜੀ ਚਟਨੀ। ਦੇਖੋ ਜੀ, ਪਲੇਟ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ, ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੀ ਹਾਂ। ਦੇਖੋ, ਬਿਲਕੁਲ ਸੌਫਟ ਬਣੇ ਨੇ ਭੱਲੇ, ਬਿਲਕੁਲ ਜਾਲੀਦਾਰ ਭੱਲੇ ਨੇ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਗਰਮੀਆਂ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਟੇਸਟੀ ਲੱਗਦੀ ਹੈ ਇਹ ਚੀਜ਼। ਤੁਸੀਂ ਆਪਣੇ ਘਰਾਂ ਦੇ ਵਿੱਚ ਜ਼ਰੂਰ ਟਰਾਈ ਕਰੋ। ਜੇਕਰ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਇਆ ਤਾਂ ਸਾਡੇ ਚੈਨਲ Aapnirasoi ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।